ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਅੱਜ ਦੀ ਵੀਡੀਓ ਪਿੰਡ ਲੰਗਿਆ ਨਵਾਂ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਤੇ ਜੇ ਕਿਸੇ ਵੀਰ ਨੇ ਪਸ਼ੂ ਸੇਲ ਕਰਨਾ ਹੋਵੇ, ਜਦ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਤਿਰਾਸੀ ਤਰਾਨਵੇਂ ਚਾਰ ਅਠਾਸੀ ਹੈ ਜੀ। ਤਸੱਲੀ ਪਰਖ ਤੁਸੀਂ ਆ ਕੇ ਕਰਨੀ ਹੈਗੀ, ਸੂਆ ਸਵਾਇਆ ਨਾਗ ਦਾ ਚੋ ਕੇ ਲਵੋ ਆਪਦਾ, ਜਿਵੇਂ ਅੱਜ ਹੀ ਕਾਕੇ ਬਰਾੜ ਦੇ ਚਵਾ ਕੇ ਦੋ ਟਾਈਮ ਦਿੱਤੀਆਂ ਵਾ। ਜੇ ਕੋਈ ਚੋਕੜ ਗੱਭਣ ਆ ਉਹ ਚੈੱਕ ਪਾਸ ਕਰਾ ਕੇ ਲੈ ਜਾਵੋ, ਤੇ ਜੇ ਕੋਈ ਗੱਭਣ ਆ ਤਾਂ ਚੰਗੀ ਤਰ੍ਹਾਂ ਚਿੱਪ ਕੱਢ ਕੇ ਪਾਸ ਕਰਕੇ ਲੈ ਜਾਓ। ਇੱਥੇ ਸਾਰੇ ਚੋਰ ਨਹੀਂ ਤੇ ਸਾਰੇ ਇੱਥੇ ਸਾਧ ਨਹੀਂ ਗੇ। ਆਓ ਬਾਕੀ ਕਰਦੇ ਆ ਬਾਈ ਨਾਲ ਗੱਲਾਂ ਬਾਤਾਂ, ਲੈਂਦੇ ਆ ਪਰਪੰਚ ਦੋਵਾਂ ਵਹਿੜਾਂ ਬਾਰੇ।
ਆ ਜਾ ਵੀ।
ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰੇ ਮੇਰੇ ਭੈਣ ਭਰਾਵਾਂ ਨੂੰ।
ਨਾਮ ਦੱਸ ਦਈਏ ਜੀ।
ਨਾਮ ਜੀ ਕਾਕਾ, ਪਿੰਡ ਲੰਗਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਠੀਕ ਹੈ ਜੀ। ਵੇਚਤੀਆਂ ਸਵੇਰੇ ਦੋ ਅੱਜ ਫਿਰ?
ਬਾਈ ਆਪਾਂ ਐਵੇਂ ਵੇਚਿਆ ਕਰਨੀਆਂ, ਪਰ ਅਗਲੇ ਬੰਦੇ ਦੂਜੇ ਦਿਨ ਭਾ- ਸ਼ਾਮ ਨੂੰ ਚਵਾਦੀਆਂ, ਦੂਜੇ ਦਿਨ ਵੀਡੀਓ ਤੇ ਦੁੱਧ ਪੂਰਾ ਕਰਕੇ ਤੇ ਮੂਹਰੇ ਲਿਆ ਕਰਦੇ ਆ ਸਕਰੀਨ ਦੇ।
ਹਾਂ, ਠੀਕ ਆ, ਠੀਕ ਆ, ਠੀਕ ਆ ਬਈ, ਸੱਚ ਝੂਠ ਨਿਕਲੇ ਉਹਦੀ।
ਸੱਚ ਬੋਲਦਾ ਕਿ ਝੂਠ ਬੋਲਦਾ? ਨਾਲ ਲੋਕਾਂ ਨੂੰ ਕਲੀਅਰ ਹੋ ਜਾਊਗਾ ਨਾਲ ਦੀ ਨਾਲ ਹੀ।
ਠੀਕ ਆ, ਲਾਈਵ ਹੀ ਨਿਕਲੇ।
ਵਾਕਈ ਯਾਰ ਲੈ ਵੀ ਹਾਂ ਵੀ ਮੰਨ ਕੇ ਯਾਰ ਵਾਕਈ ਗੱਲ ਯਾਰ ਹੱਦ ਹੋ ਗਈ ਬਾਈ, ਕਿਵੇਂ ਨਾ ਖੁਸ਼ ਹੋਣਗੇ।
ਹਾਂ ਠੀਕ ਆ। ਨਹੀਂ ਬੰਦੇ ਪੂਰੇ ਖੁਸ਼ ਸੀ ਅੱਜ ਬੰਦੇ ਯਾਰ, ਦੁੱਧ ਬਹੁਤ ਕੱਢਿਆ ਵੜਾ ਨੇ ਬਾਈ।
ਉਹ ਜਾ ਕੇ ਹਜ਼ਾਰ ਬੰਦੇ ਕੋਲ ਗੱਲ ਕਰਨਗੇ, ਗਾਣੇ ਗੱਲ ਤੁਰੀ ਹੁੰਦੀ ਹੈ।
ਹਾਂ, ਆਹ ਝੂਠ ਸੱਚ ਮੂਹਰੇ ਆ ਜਾਂਦਾ ਵਾ।
ਇਹ ਜੀ ਮੰਨ ਲਓ ਕਿ ਛੇ ਦੀ ਗੱਭ ਹੈ, ਚੈੱਕ ਪਾਸ ਕਾਨੂੰਨ ਮੰਨ ਲਓ, ਚਾਹੇ ਵੱਛੀ ਮੰਨ ਲਓ, ਠੀਕ ਹੈ ਜੀ।
ਹੈਂ, ਅੱਛਾ ਠੀਕ ਆ, ਠੀਕ ਆ ਜੀ। ਚੈੱਕ ਪਾ ਛੇ ਮਹੀਨਿਆਂ ਦੀ।
ਚੈੱਕ ਪਾਸ ਛੇ ਮਹੀਨੇ ਦੀ। ਆਪਾਂ ਸੌਦਾ ਜਦੋਂ ਬੰਦੇ ਦਾ ਸੌਦਾ ਮੇਰੇ ਨਾਲ ਹੋ ਗਿਆ, ਚਾਹੇ ਤਾਂ ਵੀਡੀਓ ਕਾਲ ਤੇ ਚੈੱਕ ਕਰਵਾ ਲਵੇ ਆਪਦੀ ਘਰੇ ਬੈਠਾ, ਚਾਹੇ ਮਤਲਬ ਕਿ ਕੋਲੇ ਆ ਕੇ ਚੈੱਕ ਕਰਾ ਲਵੇ।
ਠੀਕ ਆ ਜੀ, ਠੀਕ ਆ, ਠੀਕ ਆ,
ਜੇ ਘੱਟ ਵੱਧ ਹੋਊ ਤਾਂ ਜ਼ਿੰਮੇਵਾਰ ਮੈਂ ਆ ਤੇਲ ਦੇਣ ਤੱਕ।
ਠੀਕ ਆ ਜੀ। ਜੇ ਖਾਲੀ ਨਿਕਲ ਜੇ ਤਾਂ?
ਖਾਲੀ ਨਿਕਲ ਖਰਚਾ ਸਾਰਾ ਮੈਂ ਉਹਦੀ ਗੱਡੀ ਦਾ, ਚਾਹੇ ਗੱਡੀ ਮਤਲਬ ਕਿ ਬ੍ਰਿਜ ਦੇ ਜਾਓ ਉਹਦੇ ਉਹਦਾ ਵੀ ਮੈਂ ਖਰਚਾ ਦੇਊਂਗਾ ਬ੍ਰਿਜ ਦਾ, ਜੇ ਖਾਲੀ ਨਿਕਲ ਜੇ ਜਾਂ ਘੱਟ ਵੱਧ ਹੋਵੇ।
ਠੀਕ ਆ ਜੀ, ਠੀਕ ਆ, ਠੀਕ ਆ, ਠੀਕ ਆ ਬਾਈ।
ਪੰਜ ਸੱਤ ਦਿਨ ਨਹੀਂ ਕਿ ਪੰਜ ਸੱਤ ਦਿਨ, ਪੰਜ ਸੱਤ ਦਿਨ ਤੋਂ ਵੱਧ ਨਹੀਂ ਹੁੰਦਾ, ਮਹੀਨੇ ਦਾ ਫਰਕ ਨਾ ਪਊਗਾ।
ਉਹ ਉਹਦੇ ਤੋਂ ਹੋ ਜਾਂਦਾ ਬਾਲਾ ਚੈੱਕ। ਠੀਕ ਹੈ, ਠੀਕ ਆ। ਕੱਢੀ ਬਾਈ ਬਾਹਰ ਨੂੰ। ਲਓ ਵੀ ਦੋਸਤੋ, ਕੱਦ ਕੱਦ ਚੰਗਾ ਵਾ, ਪਲੂਣ ਵੱਛੀ ਹੈਗੀ।
ਪਲੂਣ ਵੱਛੀ ਹੈ,
ਬਾਈ ਦੱਸਦਾ ਵਾ ਬਈ ਛੇ ਮਹੀਨੇ ਦੀ ਗੱਭਣ ਆ, ਇੱਕ ਪਾਸ ਆ ਗਈ, ਤੁਸੀਂ ਆਪਦੀ ਕਰਾ ਕੇ ਲੈ ਜਾਣੀ ਹੈਗੀ। ਬੋਦੀ ਵਾਲੀ ਵੈੜ, ਨਿੱਕਾ ਕੰਨ, ਥੋੜੀ ਜਰਸੀ 'ਚ ਪੈਂਦੀ ਹੈਗੀ, ਵਜਨ ਵਜਨ ਬਹੁਤ ਹੈਗਾ। ਇਹ ਤਾਂ ਨਵਾਈ ਨੁਵਾਈ ਹੁੰਦੀ ਤਾਂ ਚਮਕਣੀ ਸੀਗੀ ਇਹ। ਗੱਲ ਕਰ ਬਈ ਨਵਾਈਆਂ ਨੂੰ ਇੱਕ ਤੁਹਾਨੂੰ ਪਤਾ ਕਾਕੇ ਬਰਾ ਰੋਜ਼ ਰੋਜ਼ ਵੀਡੀਓ ਪੈਂਦੀ, ਰੋਜ਼ ਮਾਲ ਲੈ ਕੇ ਆਉਂਦਾ ਵਾ, ਨਵਾਇਆ ਨਵਾਈ ਨਹੀਂ ਬਾਈ ਤੋਂ ਜਾਂਦਾ ਹੈਗਾ। ਅੱਜ ਸਵੇਰੇ ਹੀ ਬਾਈ ਨੇ ਦੋ ਵੈੜਾਂ ਚੜਾਈਆਂ ਵਾ, ਜਿਹੜੀ ਵੀਡੀਓ ਵੀ ਤੁਹਾਨੂੰ ਮੈਂ ਬਣਾ ਕੇ ਵਿਖਾਈ ਸੀਗੀ। ਬਾਈ ਲਗਾਏ ਆ, ਪੂਰੇ ਖੁਸ਼ ਰਹੇ ਆ ਬਾਈ। ਵੈੜਾਂ ਚੰਗੀਆਂ ਸੀ ਦੋਨੇ ਹੀ, ਜਦੋਂ ਤੱਕ ਉਦੋਂ ਕੱਢਿਆ ਵਾ। ਲਓ ਵੀ ਦੋਸਤੋ, ਉਹੋ ਜਿਹੇ ਘਰੋਂ ਆਈ ਤੁਹਾਨੂੰ ਮੈਂ ਪੱਠੇ ਟੋੜਾ ਪੈਂਦੀ ਪੱਠਿਆਂ ਨੂੰ ਉਹ।
ਧੀ ਦੀ ਲਾਨਾ ਜਿਹੜੇ ਮੈਂ ਟੋਟਲ ਪੱਠੇ ਨੂੰ ਪੈਂਦੇ ਨੇ, ਉਹਦੇ ਕਰ ਪਲੀ ਪੂਰੀ ਬਹੁਤ ਹੈ।
ਹਾਂ, ਉਹੋ ਜਿਹੇ ਘਰੋਂ ਆਈ ਆ ਗਈ ਵਾਲੇ ਮੈਨੂੰ ਬਹੁਤ, ਜੇ ਤੁਸੀਂ ਸਾਂਭ ਲਓਗੇ ਦੋ ਮਹੀਨੇ ਤਾਂ ਚੰਗਾ ਪੈਸੇ ਨਾਲ ਜੋੜ ਜੂਗੀ।
ਥਾਣਾ ਫਿਰ
ਥਣਾ ਸਾਹਿਬ ਬਹੁਤ ਚੰਗਾ ਵਾ, ਹੱਥੀ ਚਵਾਈ ਵਾਲਾ ਗੁਲਾਬੀ ਥਾਣਾ ਗਾ, ਕੋਈ ਫੋੜ ਨਹੀਂ, ਕੋਈ ਛਾਂਗ ਨਹੀਂ ਗੀ, ਚਾਰ ਹੀ ਥਾਣਾ ਗੇ, ਕੱਲਾ ਕੱਲਾ ਥਾਣਾ, ਵਿੱਥੀ ਬਹੁਤ ਚੰਗੀ ਹੈਗੀ, ਨਿੱਕੀ ਜਿਹੀ ਲੇਵੀ ਪੜਦੀ ਆਉਂਦੀ ਹੈਗੀ। ਇਹਦਾ ਪਟਨਾ ਸਟਾਰਟ ਹੀ ਕੀਤਾ ਵਾ। ਛੇ ਮਹੀਨੇ ਦੇ ਗੱਭਣਾ, ਮਹੀਨੇ ਤਿੰਨ ਪਏ ਆ ਸਾਚੇ ਦੇ, ਕੋਈ ਪਾਸ ਇੱਧਰ ਉੱਧਰ ਹੋ ਸਕਦੇ ਆਗੇ। ਬਾਈ ਦੀ ਚੈੱਕ ਕਰਾਈ, ਤੁਸੀਂ ਚੈੱਕ ਕਰਾ ਕੇ ਲੈ ਜਾਣੀ ਹੈਗੀ। ਮੁੱਲ ਬਰਾੜਾ ਵਿੱਚੋਂ ਮਾਣ ਤਾਣ।
ਮੁੱਲ ਹੀ ਅਠਾਈ ਹਜ਼ਾਰ ਰੁਪਈਆ ਦਾ ਮਾਨਤਨ ਹੋਊਗਾ, ਜਿਹੜਾ ਲੈ ਗਿਆ ਯਾਦ ਕਰੂਗਾ।
ਠੀਕ ਹੈ ਜੀ।
ਬਾਈ ਜੀ ਗਰਮੀ ਦਾ ਤੋਹਫਾ ਹੈ, ਗਰਮੀ ਦੇ ਵਿੱਚ ਹੀ ਸੂਣਾ ਨੇ।
ਲਓ ਵੀ। ਠੀਕ ਹੈ ਜੀ। ਠੀਕ ਹੈ ਜੀ।
ਜਦੋਂ ਅੱਕਾਂ 'ਚ ਦੁੱਧ ਸਿਆਣੇ ਦੀ ਘਰ ਅੱਕਾਂ 'ਚ ਦੁੱਧ ਮੁੱਕ ਜਾਂਦਾ ਨਾ, ਉਦੋਂ ਬੇਕਾਰ ਤੋਂ ਬੇਕਾਰ ਪਸ਼ੂ ਵੀ ਤੈਨੂੰ ਮਹਿੰਗਾ ਫੁੱਲ ਮਿਲੂਗਾ।
ਹਾਂਜੀ। ਠੀਕ ਹੈ ਜੀ।
ਤੇ ਤੁਹਾਨੂੰ ਆਪ ਨੂੰ ਨੌਲੇਜ ਆ ਮੇਰੇ ਭੈਣ ਭਰਾਵਾਂ ਨੂੰ।
ਹਾਂਜੀ। ਲਓ ਜੀ ਦੋਸਤੋ, ਜਮਾ ਵੱਛ ਵੱਛੀਆਂ ਵਾਲਾ ਭਾਅ ਤੀਹ ਤੀਹ ਹਜ਼ਾਰ ਰੁਪਏ ਦੀ ਲੋਕੀ ਵੱਛੀਆਂ ਵੇਚੀ ਜਾਂਦੇ ਆ, ਤੇ ਤੁਹਾਨੂੰ ਗੱਭਣ ਗਾਂ ਦੀ ਆਸ ਤਾਂ ਹੈਗੀ ਹੈਗਾ।
ਉਦੋਂ ਸੁਣੀ ਅੱਗ 'ਚ
ਛੇ ਮਹੀਨੇ ਦੀ ਗੱਭਣ ਆ, ਚੈੱਕ ਪਾ ਤੁਸੀਂ ਆਪਦੀ ਕਰਾ ਲੈਣੀ ਹੈਗੀ।
ਛੇ ਤੋਂ ਉੱਤੇ ਆ ਬਈ।
ਹਾਂਜੀ, ਮੁੱਲ ਜਮਾ ਜੈ ਅਠਾਈ ਹਜ਼ਾਰ ਰੁਪਈਆ। ਇਹਦੇ ਤਾਂ ਕੋਈ ਵੱਛੀ ਨਹੀਂ ਦਿੰਦਾਗਾ, ਫਿਰ ਵੱਛੀ ਲੈਂਦੇ ਆਪਾਂ ਕਿ ਪੱਚੀ ਤੀਹ ਹਜ਼ਾਰ ਦੀ, ਫਿਰ ਮੈਂ ਬਣਾਵਾਂਗੇ ਕਿਤੇ ਜਾ ਕੇ ਟੱਕਰਾਂ ਮਾਰਾਂਗੇ।
ਬਰੀਡ ਬਰੀਡ ਆ ਗਈ ਪੂਰੀ ਵੇਖ ਲਈ, ਫੇਸ ਕੁਆਲਿਟੀ ਵੇਖ, ਨਿੱਕਾ ਕੰਨ।
ਇਹ ਅੱਜ ਆਪਾਂ ਨੂੰ ਗੱਭਣ ਦੀ ਗੱਭਣ ਮਿਲ ਜਾਣੀ ਹੈਗੀ। ਫੇਸ ਕੁਆਲਿਟੀ ਚੈੱਕ, ਨਿੱਕਾ ਕੰਨ ਆ, ਬੋਦੀ ਵਾਲੀ ਵਹਿੜ ਆ, ਉਹ ਜੇਕਰ ਚੱਕੀ ਤੁਰੀ ਹੁੰਦੀ ਹੈਗੀ ਪੱਠੇ ਪੁੱਠੇ 'ਚ ਵੇਖੋ ਤੁਸੀਂ, ਖੁਰਨੀ ਚੱਟੀ ਪਈ ਆ ਜਮਾ। ਮਤਲਬ ਜਮਾ ਜੈ ਅਠਾਈ ਹਜ਼ਾਰ ਰੁਪਈਆ। ਦੋ ਨੰਬਰ ਤੇ ਸੀਗੇ ਬਾਈ।
ਦੋ ਨੰਬਰ ਜੀ ਬਾਈ ਦੁੱਧ ਤਾਂ ਮੰਨ ਕੇ ਚੱਲ ਤੂੰ ਦਸ ਕਰ ਦੂੰਗਾ ਝੱਕਣਾ, ਪਰ ਨੌ ਲੀਟਰ ਕੰਡੇ ਵਾਲਾ ਜਿਵੇਂ ਮੈਂ ਅੱਜ ਵਿਖਾਈ ਵਿਖਾਈ ਭੈਣ ਭਰਾਵਾਂ ਨੂੰ, ਉਵੇਂ ਵਿਖਾਊਂਗਾ ਵੀਡੀਓ ਤੇ।
ਹਾਂ, ਠੀਕ ਆ, ਇੱਕ ਡੱਬੇ ਮਾਰਮਾ।
ਸਾਢੇ ਛੇ ਦੀ ਗੱਭਣ ਹੈ, ਚੈੱਕ ਪਾਸ ਆ, ਚੈੱਕ ਫਿਰ ਵੀ ਕਰਵਾ ਕੇ ਦੇਊਂਗਾ।
ਠੀਕ ਹੈ ਜੀ, ਚੈੱਕ ਪਾਸ ਚੈੱਕ ਤਾਂ ਕਰਾ ਕੇ ਦੇਣੀ ਪੈਣੀ ਬਾਈ।
ਚੈੱਕ ਮੈਂ ਜਦੋਂ ਬੰਦੇ ਆਉਣਗੇ ਘਰੇ ਉਹਨਾਂ ਨੂੰ ਚੈੱਕ ਕਰਵਾ ਕੇ ਦਊਂ, ਕਿਉਂਕਿ ਮੇਰੀ ਸਿਰ ਦੀ ਖਤਮ ਹੈ।
ਹਾਂਜੀ। ਠੀਕ ਹੈ ਜੀ।
ਦੁੱਧ ਮਿਲਾ ਦੂੰ, ਦੋ ਡੰਗ ਚੈੱਕ ਕਰਵਾ ਦੂੰ, ਉਦੋਂ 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 ਬਾਅਦ ਉਦੋਂ ਕਿਰਪਾ ਮਹਾਰਾਜ ਦੀ ਚਾਹੀਦੀ ਹੈ।
ਠੀਕ ਹੈ ਜੀ। ਉਦੋਂ ਮਹਾਰਾਜ ਕੇ। ਹਾਂ,
ਉਦੋਂ ਬਾਅਦ ਜਿਵੇਂ ਕਹਿੰਦੇ ਭਾਗ ਤੇਰੇ ਭਾਗ ਲੱਛੀਏ, ਜੋ ਸੋਨਾ ਜਦੋਂ ਸੋਨਾ ਰਹਿਣਾ ਉਹ ਬਈ ਸੋਨੇ ਨਾਲ ਮਿੱਟੀ ਦਾ ਬਣਨਾ ਨਹੀਂ, ਜੇ ਮਿੱਟੀ ਦੀ ਮਿੱਟੀ ਹੈ ਸੋਨਾ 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 ਹੀ ਰਹਿਣਾ ਬਾਈ ਇਹ।
ਠੀਕ ਹੈ ਜੀ। ਠੀਕ ਹੈ ਜੀ। ਸਹੀ ਗੱਲ ਹੈ ਜੀ। ਲਓ ਜੀ ਦੋਸਤੋ, ਕੱਢ ਲਈ ਬਾਹਰ ਨੂੰ। ਲਓ ਜੀ ਦੋਸਤੋ, ਬਾਈ ਸਾਢੇ ਛੇ ਦੀ ਗੱਭਣਾ, ਚੈੱਕ ਪਾਸ ਆ।
ਜਰਸੀ ਹਾਂ,
ਜੇ ਉਹ ਤਾਂ ਕਹਿਣ ਨੂੰ ਦਸ ਕਿੱਲੋ ਆ, ਪਰ ਨੌ ਕਿੱਲੋ ਕੰਡੇ ਵਾਲਾ ਵਾ। ਆਹ ਮਾੜੇ ਮਾੜੇ ਮੌਕੇ ਜੇ ਆਗੇ, ਕੋਈ ਤਕਲੀਫ ਤਾਂ ਨਹੀਂ ਬਾਈ ਇਹਨਾਂ ਦੀ?
ਕੋਈ ਤਕਲੀਫ ਨਹੀਂ ਬਾਈ।
ਕੋਈ ਤਕਲੀਫ ਨਹੀਂ ਬਾਈ, ਜਿਵੇਂ ਮਰਜ਼ੀ ਚੋਲੋ ਤੁਸੀਂ ਆਪਦੀ। ਇਹ ਇਹ ਵੀ ਕ੍ਰਾਸ ਬਰੀਡ ਚ ਆ। ਗਰਮੀ ਗੁਰਮੀ ਕਰਮਾਂ ਲਈ ਭੋਰਾ ਨਹੀਂ ਬਣਾਉਣੀ। ਮਹੀਨੇ ਦੇ ਵੀ ਦੇ ਗਏ ਢਾਈ ਕੁ ਢਾਈਆਂ ਮਹੀਨੇ ਦਾ ਦੁੱਧ ਦੁਬਾਰਾ ਸੂ ਪੈ ਰਹੇ ਨੇ, ਦੁੱਧ ਚੰਗਾ ਪਾ ਜੂਗੀ ਪੰਦਰਾਂ ਸੋਲਾਂ ਕਿੱਲੋ। ਬਾਕੀ ਥੋੜੀ ਸੇਵਾ ਸੰਭਾਲ ਤੇ ਮੋੜ ਲਿਆ ਬਾਈ। ਬਾਕੀ ਤੋਕੜ ਗੱਭਣ ਪਸ਼ੂ ਘੱਟ ਨਿਕਲਦਾ ਵਾ, ਜਰਸੀ ਬਰੀਡ ਚ ਪੈਂਦੀ ਆ ਕਿ। ਫੇਸ ਕੁਆਲਿਟੀ ਚੈੱਕ ਕਰ ਲਓ, ਨਿੱਕਾ ਕੰਨ, ਬੋਦੀ ਵਾਲੀ ਵਹਿੜ ਆ ਗਈ। ਥਣਾ ਸਾਈਜ਼ ਬਹੁਤ ਚੰਗਾ, ਹੱਥੀ ਚੁਆਈ ਵਾਲਾ, ਚਾਰ ਹੀ ਥਾਣਾ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ ਗੀ। ਰਟੀਨ ਚ ਵੀਡੀਓ, ਰਟੀਨ ਚ ਪਸ਼ੂ ਆਉਂਦੇ ਬਾਈ ਕੋਲੇ, ਰੋਜ਼ ਹੀ ਵਿਕਦੇ ਆਗੇ। ਨਹੀਂ ਤੇ ਤੁਹਾਨੂੰ ਪਤਾ ਵੀਡੀਓ ਪੈਂਦੀਆਂ ਹੈਗੀਆਂ, ਰੋਜ਼ ਇੱਕ ਦੋ ਵੀਡੀਓ ਪੈਂਦੀਆਂ ਵਾ। ਆ ਮੌਕੇ ਵੇਖ ਲਓ ਬਾਈ, ਮਾੜੇ ਮਾੜੇ ਜਿਹੇ ਹੈਗੇ ਆਗੇ। ਚਲੋ ਵੀਰੋ ਕੋਈ ਦੂਰੋਂ ਨੇੜੋਂ ਵੀਰ ਕੋਈ ਆਉਂਦਾ ਵਾ ਤਾਂ ਆਪਦੀ ਉਹ ਕਈ ਵਾਰੀ ਕਿਵੇਂ ਦਿਖਾਇਆ ਨਹੀਂ ਵਿੱਚ ਤੂੰ, ਉਹ ਤੁਹਾਨੂੰ ਮੈਂ ਦਿਖਾ ਦੇ ਆ ਕਿ ਮਾੜੇ ਮਾੜੇ ਮੌਕੇ ਜੇ ਕੋਈ ਤਕਲੀਫ ਕੋਈ ਨਹੀਂ। ਬਾਕੀ ਸੋਇਆ ਸੋਇਆ ਨਾਗਾ ਤੁਸੀਂ ਉਹਦੀ ਚੋ ਕੇ ਚੈੱਕ ਕਰ ਲੈਣੀ ਹੈਗੀ।
ਉਹ ਤਾਂ ਯਾਰ ਇਹਦਾ ਪਿਸ਼ਾਬ ਦੋ ਦਿਨ ਸੜਕ ਉੱਤੇ ਤਾਂ ਇੱਕ ਟੀਕਾ ਲਾਉਂਦਾ ਰਹਿਣੇ ਨਹੀਂ ਮਾੜੇ ਮਾੜੇ ਤੇ ਨਾ ਮਾਤਰ ਹੀ ਹੈ, ਕੋਈ ਤਕਲੀਫ ਨਹੀਂ ਦੀ, ਉਹ ਮੈਂ ਸਾਫ਼ ਕਰਾ ਦੂੰਗਾ ਯਾਰ, ਮੈਂ ਟੀਕਾ ਲਾਉਂਦਾ ਜੀ।
ਸਾਢੇ ਛੇਆਂ ਦੀ ਗੱਭਣ ਆ। ਹਾਂਜੀ। ਚਲੋ ਮਾੜੀ ਆਪਣਾ ਦਸ ਦਾ ਹੱਕ ਬਣਦਾ। ਠੀਕ ਆ ਜੀ। ਠੀਕ ਆ। ਠੀਕ ਆ ਬਾਈ, ਕੋਈ ਤਕਲੀਫ ਨਹੀਂ ਗੀ। ਮੁੱਲ ਬਾਈ ਜਮਾ
ਦੁੱਧ ਨੌ ਲੀਟਰ ਆ ਪੂਰਾ ਬਾਈ ਕੰਡੇ ਵਾਲਾ, ਦਸ ਹੀ ਕਰ ਦੇਣਾ, ਦਸ ਤੇ ਹੀ ਕਰ ਦੂੰਗਾ।
ਦੋ ਟਾਈਮ ਚੋ ਕੇ ਲੈ ਵੀ ਆਪਦਾ।
ਹੋਰ ਦੱਸੋ, ਨੌ ਤਾਂ ਮੈਂ ਕੰਡਾ ਕੰਡੇ ਵਾਲਾ ਜੋੜ ਕੇ ਦਊਂਗਾ ਤੇ ਸਾਢੇ ਛੇ ਦੀ ਗੱਭਣਾ ਲੈ ਕੇ ਦੇਵਾਂਗੇ ਚਾਲੀ ਹਜ਼ਾਰ।
ਠੀਕ ਆ ਜੀ। ਠੀਕ ਆ, ਮੁੱਲ। ਠੀਕ ਆ। ਲਓ ਦੋਸਤੋ, ਚਾਲੀ ਹਜ਼ਾਰ ਰੁਪਈਆ ਜਾਇਜ਼ ਜਿਹਾ ਮੁੱਲ ਆ। ਗਾਂ ਵੀ ਤਿਆਰ ਹੋ ਗਏ ਨੇ, ਚੰਗੇ ਬਟਾ ਜੂਗੀ। ਬਾਕੀ ਤੁਹਾਡੀ ਸੇਵਾ ਸੰਭਾਲ ਆ ਬਈ, ਜਿਵੇਂ ਤੁਸੀਂ ਸੇਵਾ ਕਰ ਲਓ ਤਾਂ ਵੱਧ ਵੀ ਲੈ ਜਾਓਗੇ। ਤੋਂ ਜਰਸੀ ਬਰੀਡ 'ਚ ਪੈਂਦੀ ਆ, ਕ੍ਰਾਸ ਬਰੀਡ ਆ ਗਈ। ਗਰਮੀ ਗਰਮੀ ਦੁੱਧ ਨਜ਼ਾਰੇ ਦੇਈ ਜਾਊਗੀ, ਕਿਉਂਕਿ ਆਪਾਂ ਡੂਢ ਕੁ ਮਹੀਨੇ ਛੱਡਣੀ ਹੈ ਕਿ ਫੇਰ ਸੂਪ ਰਹਿਣੇ, ਦੁੱਧ ਫੇਰ ਚੰਗਾ ਪਾ ਦੇਣਾ ਨੇ।
ਮੱਝ ਵਰਗਾ ਦੁੱਧ ਚਿੱਟਾ ਜਮਾਂ ਖੋਏ ਵਰਗਾ।
ਚਿੱਟਾ ਦੁੱਧ ਹੋਊਗਾ ਮੱਝ ਵਰਗਾ, ਤੁਸੀਂ ਵੇਖ ਸਕਦੇ ਹੋ ਜੀ।
ਫੇਸ ਕੁਆਲਿਟੀ ਵਜਨ ਵਜਨ ਚੰਗਾ ਵਾ, ਸਾਢੇ ਛੇਆਂ ਦੀ ਗੱਭਣ ਆ ਗਈ। ਮੇਰੀ ਇੱਕ ਸਪੈਸ਼ਲੀ ਬੇਨਤੀ ਹੈਗੀ ਵੀ ਜਿਹੜਾ ਵੀਰ ਦੋਵਾਂ ਚ ਨਗ ਲੈਂਦਾ ਵਾ, ਆਦੇ ਚੈੱਕ ਪਾਸ ਇੱਥੋਂ ਕਰਾ ਕੇ ਲਿਜਾਇਓ, ਤੇ ਕੱਲ੍ਹ ਨੂੰ ਜੇ ਕੋਈ ਵੀਰ ਮੈਨੂੰ ਫੋਨ ਲਾਏਗਾ ਬਾਈ ਕੱਕ ਠੱਗੀ ਆ, ਖਾਲੀ ਆ, ਉਹ ਜ਼ਿੰਮਾ ਤੁਹਾਡਾ ਆਪਦਾ ਹੋਊਗਾ।
ਨਹੀਂ ਨਹੀਂ ਆਪਾਂ
ਬਾਈ ਚੈੱਕ ਕਰਾ ਕੇ ਲਿਆਇਆ ਵਾ, ਤੁਸੀਂ ਚੈੱਕ ਕਰਕੇ ਲਿਜਾਣੀਆਂ ਵਾ, ਕਿਉਂਕਿ ਬਾਈ ਕਿਹੜਾ ਵਿੱਚ ਵੜਿਆ ਇਹਨਾਂ ਦੇ, ਕਿਉਂਕਿ ਅੱਜ ਡਾਕਟਰ ਚੈੱਕ ਕਰਤੀਆਂ ਤੇ ਇਹਨੇ ਹਾਂ ਕਹਿਤੀ ਆ। ਤੁਸੀਂ ਬਾਕੀ ਚੈੱਕ ਕਰਾਉਣੀਆਂ ਆਪਦੀ ਫਰਜ਼ ਫਰਜ਼ ਬਣਦਾ ਵਾ, ਕਿਉਂਕਿ ਕੋਈ ਸੌ ਉੱਨੀ ਇੱਕੀ ਹੋ ਜਾਵੇ ਕੱਲ੍ਹ ਨੂੰ ਮੁੜ ਕੇ ਤੁਸੀਂ ਬਾਈ ਲਾਂਭੇ ਦੇ ਬਾਈ ਆਏ ਹੋਗੇ ਜੋ ਹੋਗੇ, ਤੁਹਾਡੇ ਘਰ ਤੁਸੀਂ ਜ਼ਿੰਮੇਵਾਰ ਆ, ਆਪਦੇ ਘਰ ਦਾ ਬਾਈ ਜ਼ਿੰਮੇਵਾਰ ਆ।
ਨਹੀਂ ਫਰਜ਼ ਬਣਦਾ ਉਹ ਫਰਜ਼।
ਜੇ ਇਹਦੇ ਬੜਾ ਖਾਲੀ ਨਿਕਲਦੀਆਂ ਤਾਂ ਮੈਨੂੰ ਫੋਨ ਲਾਓ, ਮੈਂ ਉੱਥੇ ਆਊਂਗਾ।
ਮੈਂ ਕਿਰਾਇਆ ਦਊਂਗਾ, ਕਿਰਾਇਆ ਯਾਰ ਗੱਡੀ ਦਾ ਕਿਰਾਇਆ ਦਊਂ, ਡਬਲ ਕਿਰਾਇਆ ਦਊਂ ਜੇ ਖਾਲੀ ਹੋਣ, ਜੇ ਜਿੰਨੀਆਂ ਮੈਂ ਕਹਿੰਦੀਆਂ ਉਹ ਨਾ ਹੋਣ।
ਹਾਂ ਠੀਕ ਆ, ਠੀਕ ਆ। ਆ ਹਾਂ, ਠੋਕ ਕੇ ਗੱਲ ਕੀਤੀ ਚੰਗੀ ਹੁੰਦੀ ਬਾਈ।
ਮੈਂ ਨਾ ਯਾਰ ਮੈਂ ਲੋਕਾਂ ਨੂੰ ਚੈਲੰਜ ਕਰੀ ਜਾਂਦਾ ਵਾਰ-ਵਾਰ, ਤੈਨੂੰ ਵੀ ਚੈਲੰਜ ਕਰੀ ਜਾਂਦਾ ਵੀ ਕਿਸੇ ਦੀ ਵੀਡੀਓ ਪਾਉਣੀ ਹੈ, ਗੱਲ ਪੂਰੀ ਮਤਲਬ ਦੀ ਕਰੀ, ਪਾਇਦਾਰ ਉਨੀ ਪੂਰੀ ਉਤਰੇ ਜਵਾ।
ਹਾਂ ਠੀਕ ਆ, ਹਾਂਜੀ ਠੀਕ ਆ। ਅੱਜ ਆਪਾਂ ਸਵੇਰੇ ਚ ਚਵਾਈਆਂ ਬੜਾ ਨਿਆਰਾ ਆ ਗਿਆ ਨਾ।
ਹਾਂ, ਨਹੀਂ ਕਿਸੇ ਦੀ ਵੀਡੀਓ ਪਾਉਣ ਦੀ ਲੋੜ ਨਹੀਂ, ਪਾਈ ਤੇ ਬੰਦੇ ਪੁੱਤ ਬਣਾ ਕੇ ਪਾਈ ਤੇ ਕੱਲ ਨੂੰ ਤੈਨੂੰ ਨਾ ਬਣ ਦੇਵੇ।
ਠੀਕ ਆ, ਸਹੀ ਗੱਲ ਆ। ਉਹ ਦੋਸਤੋ ਬਾਈ ਦੀ ਗੱਲ ਖਰੀ ਆ, ਬਾਈ ਤਾਂ ਮੈਨੂੰ ਵੀ ਕਹਿੰਦਾ ਹੁੰਦਾ ਵੀ ਠੋਕ ਕੇ ਗੱਲ ਕਰਦੀ ਅਗਲੇ ਦੀ, ਕੱਲ੍ਹ ਨੂੰ ਮੁੜ ਕੇ ਮੈਨੂੰ ਲਾਂਭਾ ਨਾ ਦੇਵੇ ਬਾਈ ਤੂੰ ਵੀਡੀਓ ਪਾਈ ਸੀਗੀ ਪਸ਼ੂ ਐਂ ਨਿਕਲਿਆ।
ਹਾਂ,
ਬਾਕੀ ਤਸੱਲੀ ਪਰ ਤੁਸੀਂ ਕਰਨੀ ਹੈਗੀ, ਜਿੱਥੋਂ ਮੇਰੇ ਕੋਲ ਤੁਸੀਂ ਕਿਤੋਂ ਹੋਰ ਲੈਣੇ ਬਹਿਣਾ, ਤੇ ਜੇ ਜਾਂ ਜਾ ਕੇ ਤੁਸੀਂ ਚੈੱਕ ਨਹੀਂ ਕਰਾਉਂਦੇ ਜਾਂ ਤੁਹਾਨੂੰ ਜ਼ਿੰਮੇ ਨਹੀਂ ਸਾਂਭਦੇ, ਉਹ ਜ਼ਿੰਮੇ ਤੁਹਾਡੀ ਹੈਗੀ। ਬਾਕੀ ਇਸ ਘਰ ਤੁਹਾਨੂੰ ਪਤਾ ਰੂਟੀਨ 'ਚ ਵੀਡੀਓ ਪੈਂਦੀਆਂ, ਨਿੱਤ ਬਹੁਤ ਸੇਲ ਹੁੰਦੇ ਆ ਪੰਜ ਸੱਤ, ਜੇ ਚੰਗੇ ਆ ਤਾਂ ਹੀ ਵਿਕਦੇ ਆਗੇ।
ਬਾਕੀ ਬਾਈ ਜੀ ਹੁਣ ਯਾਰ ਵੀਰ ਮੇਰੇ ਹੁਣ ਦੋ ਹਜ਼ਾਰ ਛੇ ਤੋਂ ਵੀਡੀਓ ਕੱਢ ਲਓ, ਮੈਂ ਤਾਂ ਹੀ ਮੂਹਰੇ ਵੀਡੀਓ ਤੇ ਬੋਲਣਾ ਕਦੇ ਸੌਖਾ ਯਾਰ, ਹਰ ਇੱਕ ਬੰਦੇ ਦੇ ਵੱਸ ਦੀ ਗੱਲ ਹੈ, ਚੋਰ ਬੰਦਾ ਥੋੜੀ ਬੋਲੂਗਾ।
ਠੀਕ ਹੈ ਜੀ, ਹਾਂਜੀ ਸਹੀ ਗੱਲ ਆ, ਸਹੀ ਗੱਲ ਆ।
ਕੰਮ ਚੱਲਦਾ ਕੋਈ ਪਿੰਡ 'ਚੋਂ ਖੁਸ਼ ਨਹੀਂ ਹੁੰਦਾ, ਕੋਈ ਨਹੀਂ ਹੁੰਦਾ ਕੋਈ ਖੁਸ਼ ਹੁੰਦਾ, ਕਹਿਣਾ ਹੀ ਹੁੰਦਾ ਅਗਲੇ ਯਾਰ ਵੀ ਹੁਣ ਯਾਰ ਵਧੀਆ ਰੋਟੀ ਚਲਾਈ ਬੈਠਾ ਸੀ।
ਹਾਂਜੀ ਚਲੋ ਆਪਾਂ ਕੀ ਲੈਣਾ ਕਿਸੇ ਤੋਂ। ਹਾਂਜੀ
ਪਰ ਤੁਸੀਂ ਆਪਦੇ ਦਿਮਾਗ ਤੋਂ ਕੰਮ ਲਿਆ ਕਰੋ, ਆਪਦੇ ਮਾਈਂਡ ਤੋਂ ਵੀ ਚੰਗੇ ਇੰਨੇ ਪਸ਼ੂ ਕਿੱਥੇ ਵੇਚੀ ਜਾਂਦਾ ਬੰਦਾ ਇਹ।
ਹਾਂਜੀ ਹਾਂਜੀ, ਰੋਜ਼ ਇੰਨੇ ਪਸ਼ੂ ਵਿਕਦੇ ਆ ਵੀ, ਜੇ ਚੰਗੇ ਪਸ਼ੂ ਵਿਕਦੇ ਆ ਫੇਰ ਹੀ ਆਉਂਦੇ ਰੋਜ਼। ਹਾਂਜੀ
ਨਿੱਤ ਵੀਡੀਓ ਕਿਹਦੀ ਹੁੰਦੀ, ਹੋਰ ਕੱਢ ਕੇ ਵੇਖ ਲਓ, ਮੇਰੀਆਂ ਲਗਾਤਾਰ ਕੱਢੋ ਦੋ ਹਜ਼ਾਰ ਛੇ ਤੋਂ।
ਠੀਕ ਆ। ਲਓ ਜੀ ਦੋਸਤੋ, ਬਾਈ ਦੀਆਂ ਗੱਲਾਂ ਖਰੀਆਂ, ਬਾਕੀ ਬਹੁ ਬਾਈ ਸਾਫ਼ ਹੁੰਦੇ ਆਗੇ ਤਸੱਲੀ, ਪਰ ਫਿਰ ਵੀ ਤੁਸੀਂ ਆਏ ਕਰਨੀ ਹੈਗੀ। ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।